ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ ਏਰੀਆ ਸਾਰਾ ਮੇਰਾ ਹੀ ਹੈ ਇਹ।
ਨੋ ਨੋ ਨੋ, ਤੁਸੀਂ ਉਦੋਂ ਆਉਂਦੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ ਨਾ।
ਉਹ ਸਾਡਾ ਫਰਜ਼ ਨਹੀਂ ਦਾ ਕੰਮ ਹੈ ਸਾਡਾ, ਇਹ ਸਰਕਾਰ ਦਾ ਕੰਮ ਹੈ।
ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ? ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਕੀ ਕਰ ਰਿਹਾ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਨੂੰ ਤਾਂ ਢਾਹ ਲੱਗੀ ਆ ਇੱਧਰ ਸਾਰੇ
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਚਲੋ ਹੋ ਗਿਆ ਤੁਹਾਡਾ, ਚਲੋ ਨਿਕਲੋ, ਚਲੋ ਚਲੋ ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ?
ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ? ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ। ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, ਦੋ ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ। ਇਹ ਕੁਦਰਤ ਦੀ ਕਰੋਪੀ ਆ, ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਨਹੀਂ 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 ਨਹੀਂ
ਅਸੀਂ ਸਾਰੇ ਜਿਹੜੇ ਆ ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ।
ਨਹੀਂ ਦੇਖੋ, ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਅਸੀਂ।
ਜੀ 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 ਜੀ
ਮੈਂ ਜੇ ਜ਼ਿਲ੍ਹਾ ਪ੍ਰਧਾਨ ਜਲੰਧਰ ਵੀਕ ਜੋ ਕਰ ਸਰਪੰਚ ਪਿੰਡ ਭਾਰਤ ਸਿੰਘਪੁਰਾ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ।
ਜੀ
ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੇ ਸਰਕਾਰਾਂ ਦਾ ਵੀ ਹੁੰਦਾ। ਇਹ ਅਸੀਂ ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਆ, ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਆ।
ਹੂੰ
ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਸਾਲ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ ਲੋਕ ਕਰ ਰਹੇ ਕੰਮ।
ਨਹੀਂ ਨਹੀਂ ਜੀ, ਨਗਰ ਪੰਚਾਇਤ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਦਿੰਦੀ ਜਵਾਬ।
ਇੱਕੋ ਹੀ ਹੈ ਜੀ, ਇੱਕੋ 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 ਹੀ ਇੱਕੋ ਹੀ ਹੈ ਜੀ, ਇੱਕੋ ਹੀ ਇੱਕੋ ਹੀ, ਨਹੀਂ ਨਹੀਂ ਇੱਕੋ ਹੀ ਹੈ ਜੀ, ਸਾਨੂੰ ਪਤਾ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ। ਤੁਹਾਡੇ ਚਲੋ ਤੁਹਾਡਾ ਸਵਾਲ ਮੇਰੇ ਕੋਲ ਆ ਗਿਆ, ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ।
ਹਾਂਜੀ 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 ਹਾਂਜੀ
ਨੰਬਰ ਇੱਕ, ਇੱਥੇ ਪਿਛਲੇ ਦੋ ਸਾਲ ਤੋਂ ਕੰਮ ਚੱਲ ਰਿਹਾ।
ਹਾਂਜੀ
ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ ਡੇਢ ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ।
ਮੈਡਮ ਜੀ, ਮੇਰਾ ਵੀ ਇਹੀ ਏਰੀਆ ਆ, ਏਰੀਆ ਮੇਰਾ ਵੀ ਇਹੀ ਆ।
ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ। ਫਿਰ ਤੁਸੀਂ ਆਉਨੇ ਹੋ ਨਾ, ਤੁਸੀਂ ਉਹ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ।
ਹਾਂਜੀ ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਇਹ ਵੀ। ਨਹੀਂ ਤੇ ਮੈਡਮ ਤੁਸੀਂ ਵੀ ਤਾਂ ਉਦੋਂ ਹੀ ਆਉਣੇ ਆ, ਤੁਸੀਂ ਕਿਹੜਾ ਪਹਿਲਾਂ ਆਉਣੇ?
ਨਹੀਂ, ਮੈਂ ਨਹੀਂ ਇੱਧਰ, ਬਿਲਕੁਲ ਨਹੀਂ ਨਾ, ਬਿਲਕੁਲ ਨਹੀਂ।
ਉਹ ਸਾਡਾ ਫਰਜ਼ ਨਹੀਂ, ਤੁਹਾਡਾ ਸਰਕਾਰ ਦਾ ਫਰਜ਼ ਆ, ਉਹ ਤੁਹਾਡਾ ਸਰਕਾਰ ਦਾ ਫਰਜ਼।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ।
ਫੇਰ ਆ ਆਫਤ ਨਹੀਂ ਆਉਣੀ ਸੀ, ਫੇਰ ਆਫਤ ਨਹੀਂ ਆਉਣੀ ਸੀ।
ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ। ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ?
ਤੇ ਜੇ ਤੁਸੀਂ ਪਹਿਲਾਂ, ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂ, ਇਹ ਸਰਕਾਰ ਦਾ ਕੰਮ ਹੈ।
ਫਿਰ ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ।
ਇਹ ਕੀ ਕਰ ਰਿਹਾ? ਕੁਝ ਵੀ ਨਹੀਂ ਕਰ ਰਹੇ ਤੁਸੀਂ।
ਕੀ ਨਹੀਂ ਕਰ ਰਹੇ?
ਸਾਨੂੰ ਤਾਂ ਢਾਹ ਲੱਗੀ ਆ ਇੱਧਰ ਸਾਰੇ ਟੁੱਟੇ ਪਏ ਆ।
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ।
ਕੀ ਕਰ ਰਹੇ ਤੁਸੀਂ?
ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ, ਚਲੋ ਚਲੋ, ਹੋ ਗਿਆ ਤੁਹਾਡਾ, ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ।
ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ? ਕੀ ਕਰ ਰਹੇ ਤੁਸੀਂ?
ਅਸੀਂ ਕਰ ਰਹੇ ਹਾਂ ਕੰਮ ਇੱਥੇ।
ਕੁਝ ਨਹੀਂ ਕਰ ਰਹੇ।
ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ।
ਨਹੀਂ, ਇੱਕ ਆ ਸੁਣ ਲਓ, ਆ ਸੁਣ ਲਓ, ਆ ਆ ਲੋਕਾਂ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ, ਨਹੀਂ ਆ ਲੋਕਾਂ ਦੀ ਗੱਲ ਸੁਣ ਲਓ, ਆ ਲੋਕਾਂ ਦੀ ਗੱਲ ਸੁਣ ਲਓ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ, ਕੰਮ ਕਰਨ ਦਿਓ ਬੰਦਿਆਂ ਨੂੰ।
ਅਸੀਂ ਰੋਟੀਆਂ ਨਹੀਂ ਸੇਕਣਾ, ਇਹ ਸਾਡੀ ਪਬਲਿਕ ਹੈ। ਹੋਰ ਕੀ ਕਰਨਾ ਹੈ? ਕੰਮ ਕਰ
ਕੰਮ ਕਰਨ ਦਿਓ ਬੰਦੇ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇਹਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ, ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਮੈਨੂੰ ਮੈਂ ਤੁਹਾਡੇ ਲਾਈਵ ਚੱਲਦਾ, ਮੈਂ ਮੈਂ ਤੁਹਾਨੂੰ ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸੇ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਨਹੀਂ, ਸਿਰਫ ਇਹ ਸਿਆਸਤ ਕਰਨ ਆਏ ਆ, ਲੁੱਟ ਲੁੱਟ ਕੇ ਖਾ ਗਏ ਲੋਕਾਂ ਨੂੰ ਇਹ।
ਇੱਥੇ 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 ਹਰੀਆਂ ਪੱਗਾਂ ਬੰਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
ਵੀਹ ਵੀਹ ਚੱਕਰ ਤਕਰੀਬਨ ਸਾਲ ਦੇ ਵਿੱਚ ਕਿਸੇ ਐਮਐਲਏ ਨਹੀਂ ਲਾਇਆ ਇੱਥੇ।
ਬਸ ਹੋ ਗਿਆ। ਮੈਂ ਹਰ ਵੇਲੇ ਬੰਨ ਤੇ ਰਹਿੰਦੀ ਆ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ ਪੰਜ ਕਰੋੜ ਰੁਪਈਆ ਸਰਕਾਰ ਨੇ ਪਿਛਲੇ ਦੋ ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ, ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ, ਲੈ ਕੇ ਆਓ ਇਹਨਾਂ ਨੂੰ ਇੱਧਰ। ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ।